ਜਨਾਬੀ ਜੰਗਲ ਮੇ ਉਤਰਾ 47 ਨਿਊਜ਼ ਇੰਡੀਆ ਕਾ ਹੈਲੀਕਾਪਟਰ ਦਿਖਾएंगे हम ਖਲਾਬ ਕੀ ਹਰ ਖਬਰ ਦੇ ਬਾਵਜੂਦ ਮੈਂ ਇਸ ਗੁਰਦਾਸ ਜੀ ਇਹਨਾਂ ਦਾ murid ਆ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ ਪਾਰਟੀ ਦੇ ਡਿਸਪਲਿਨ ਨੂੰ ਮੁਦੇ ਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ ਮੈਂ ਇਹਨਾਂ ਦਾ ਬਹੁਤ ਬਹੁਤ ਅਭਾਰੀ ਆ ਮੈਂ ਲੋਕਾਂ ਦੀ ਭਾਵਨਾਵਾਂ ਵੀ ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਕਿ ਨਿਰਾਸ਼ਾ ਹੈ ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ ਅੱਜ ਇਹ ਮਸਲਾ ਦੇਸ਼ ਦਾ ਹੈ ਮਸਲਾ ਆਈਡੀਓਲੋਜੀਜ਼ ਹੈ ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਜੀਵਾਰੀ ਪ੍ਰਧਾਨ ਮੰਤਰੀ ਬਣਾਉਣਾ ਹੈ ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ ਮੈਂ ਇਹਨਾਂ ਦਾ ਆਭਾਰੀ ਹਾਂ ਧੰਨਵਾਦ ਕਰਦਾ ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ ਇਹਨਾਂ ਦੇ ਜੋ ਵੀ ਖਦਸੇ ਹੈ ਜਿਹੜੇ ਇਹਨਾਂ ਦੀ ਸ਼ੰਕਾਵਾਂ ਆ ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਮੰਨਦਾ ਮੈਂ ਜਿਹੜਾ ਇੱਥੇ ਆਇਆ ਆ ਪਾਰਟੀ ਹਾਈ ਕਮਾਂਡ ਦੀ ਸਹਿਮਤੀ ਉਹਨਾਂ ਦੀ رائے ਨਾਲ ਉਹਨਾਂ ਨੇ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਪਾਵਨਾ ਜਿਹੜੀ ਉਹਨਾਂ ਤੇ ਆਵਾਜ਼ ਪਹੁੰਚੀ ਜਿਹਨੇ ਚੱਲੂ ਹੋ ਕੇ ਬੈਠ ਕੇ ਆਏ ਕਿ ਮੈਂ ਸਮਝਦਾ ਸੀ ਤਕੜੇ ਹੋ ਕੇ ਆ ਜਿਹੜੇ ਬੀਜਪੀ ਦੇ 458 ਸੀਟਸ ਆਣੀਆਂ ਉਹਦੇ ਵਿੱਚ ਪੰਜਾਬ ਦਾ ਯੋਗਦਾਨ ਬਹੁਤ ਵੱਡਾ ਰਹੂਗਾ ਇਸ ਨੂੰ ਨਿਜੀ ਮੈਦਰੀ ਦੀ ਜਾ ਰਹੀ ਹੈਗਾ ਇਹ ਕਿ ਜਿੰਮੇਵਾਰੀਆਂ ਦਾ ਬਹੁਤ ਹੈ ਸਭ ਜਿੰਮੇਵਾਰੀ ਦਾ ਇੱਥੇ ਸ਼ੁਰੂਆਤੀ ਹੌਲਡ ਕੇ ਸਰ ਹਸਤਾਬ ਤੱਕ ਜਿਹੜਾ ਫੈਸਲਾ ਲੈ ਲਿਆ ਪਾਰਟੀ ਨੇ ਕਿ ਅਸੀਂ ਇਕੱਲੇ ਲੜਨਾ ਹੈ ਇਹ ਮਸਲਾ ਸਿਰਫ ਇੱਕ 2024 ਤੇ ਨਹੀਂ ਨਿਭੜਨਾ ਸਰ 2027 ਸਾਹਮਣੇ ਖੜੀ ਹੈ नहीं सांपला जी तो को तो सर कहीं और से चुनाव लड़ाने की कोई बात हुई है या देखिए क्या, क्या बात चुनाव क्या लड़ाना कहाँ से किसको क्या मिलेगा ये फैसला हाईकमांड ने करना है पर ये मैं आपको सामने दे सकता हूँ कि जो भी फैसला लिया जाएगा पंजाब के देश के हित में उसमें सब पार्टी के निगाह में सबसे प्राइम जो पोजीशन है वो सांपला साहब की हमेशा बनी